ਖਾਲਸਾ ਸੋ ਜੋ ਚੜੇ ਤੁਰੰਗ, ਖਾਲਸਾ ਸੋ ਜੋ ਕਰੇ ਨਿਤ ਜੰਗ। ਮਹਾਰਾਜ ਨੇ ਖਾਲਸਾ ਹੀ ਉਹਨੂੰ ਕਿਹਾ ਹੈ। ਅਸਲ 'ਚ 40 ਮੁਕਤਿਆਂ ਨੂੰ ਹੀ ਸਤਿਗੁਰਾਂ ਨੇ ਮੁਕਤ ਨਹੀਂ ਕੀਤਾ, ਪੂਰੇ ਖਾਲਸੇ ਨੂੰ ਮੁਕਤ ਕਰ ਦਿੱਤਾ ਇਸ ਸਥਾਨ ਤੇ ਆ ਕੇ ਸਤਿਗੁਰਾਂ ਨੇ। ਸਤਿਗੁਰਾਂ ਦੇ ਵਿੱਚ ਜਿਹੜੀ ਹਾਜ਼ਰੀ ਦੇ ਵਿੱਚ ਇਹ ਆਖਰੀ ਜੰਗ ਹੀ ਖਾਲਸੇ ਦੀ, ਤੇ ਚੜ੍ਹਦੀ ਕਲਾ ਦੇ ਵਿੱਚ ਖਾਲਸੇ ਨੇ ਲੜੀ। ਖਦਰਾਣੇ ਦੀ ਢਾਬ ਨੂੰ ਵੀ ਸਤਿਗੁਰੂ ਨੇ ਮੁਕਤ ਕੀਤਾ ਤੇ ਇੱਥੇ ਆ ਕੇ ਜਿਹੜੇ ਆਪਣੇ ਸਿੰਘਾਂ ਨੂੰ ਵੀ ਕੋਈ 20,000 ਹੀ, ਕੋਈ 10,000 ਦੇ ਰਾਜ ਜਿਹੜੇ ਆ ਦਿੱਤੇ। ਇੱਥੇ ਜਦੋਂ ਮਾਤਾ ਭਾਗੋ ਜੀ ਨੇ ਵੱਡੀ ਜਿਹੜੀ ਆਪਣਾ ਸੂਰਮਗਤੀ ਦੇ ਨਾਲ ਯੁੱਧ ਕੀਤਾ ਤੇ ਉਹਨਾਂ ਨੇ ਫਿਰ ਅੰਤ ਸਮੇਂ ਹਜ਼ੂਰ ਸਾਹਿਬ ਤੱਕ ਸਤਿਗੁਰਾਂ ਦੇ ਨਾਲ ਜਿਹੜਾ ਆਪਣਾ ਸਰੀਰ ਕਰਕੇ ਰਹੇ ਨੇ। ਤੇ ਭਾਈ ਮਹਾਂ ਸਿੰਘ ਜੀ ਉਹਨਾਂ ਦੇ ਨਾਲ ਜਿਹੜੇ 40 ਸਿੰਘ ਸਨ, ਉਹਨਾਂ ਨੇ ਇੱਥੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਮਾਤਾ ਭਾਗੋ ਨੇ ਵੇਖੋ ਜਿਹੜੀ ਬੰਦੂਕ ਆ ਉਹ ਹੁਣ ਵੀ ਹਜ਼ੂਰ ਸਾਹਿਬ ਮਾਤਾ ਜੀ ਦੇ ਅੰਗੀਠੇ ਤੇ ਪਈ ਹੋਈ ਆ। ਜੇ ਉਸ ਨੂੰ ਅੱਜ ਦੇ ਵਿਗਿਆਨਕ ਯੁੱਗ ਦੇ ਵਿੱਚ ਵੇਖਿਆ ਜਾਵੇ ਤੇ ਉਹਨੂੰ ਤਿੰਨ ਬੰਦੇ ਪਿੱਛੋਂ ਲੈ ਕੇ ਤੇ ਵਿਚਕਾਰ ਤੇ ਫਿਰ ਮੂਹਰੇ, ਤਿੰਨ ਬੰਦੇ ਮੋਢਿਆਂ ਤੇ ਰੱਖਦੇ ਤੇ ਫਿਰ ਉਹ ਚੱਲਦੀ, ਪਰ ਮਾਤਾ ਜੀ ਨੇ ਇਕੱਲਿਆਂ ਨੇ ਉਹਨੂੰ ਚਲਾਇਆ, ਐਡੀ ਸੂਰਮਗਤੀ ਕੀਤੀ। ਇੱਥੇ ਟੁੱਟੀ ਗੰਢੀ ਹੈ ਨਾ, ਇੱਥੇ ਸਤਿਗੁਰੂ ਜੀ ਸਿੱਖਾਂ ਦੇ ਗੁਨਾਹ ਬਖਸ਼ਦੇ ਆ ਤੇ ਆਪਾਂ ਇੱਥੇ ਆਪਣੇ ਗੁਨਾਹ ਬਖਸ਼ਾਉਣ ਵਾਸਤੇ, ਕਿਉਂਕਿ ਸਤਿਗੁਰੂ ਜੀ ਆਪਣਾ ਜਿਹੜਾ ਸਿੱਖ ਦਾ ਸਿਰ ਹੈ ਨਾ, ਆਪਣੇ ਪੱਟ ਤੇ ਰੱਖ ਕੇ ਇਸ ਸਥਾਨ ਤੇ ਪੱਟ ਤੇ ਰੱਖ ਕੇ ਤੇ ਪਲੋਸਦੇ ਆ ਹਰ ਇੱਕ ਸਿੱਖ ਨੂੰ ਜਿਹੜਾ ਸ਼ਰਧਾ ਦੇ ਨਾਲ ਉਸ ਭਾਵਨਾ ਨਾਲ ਆਉਂਦਾ ਵਾ ਜਿਹੜੀ ਭਾਵਨਾ ਬਾਬੇ ਮਹਾਂ ਸਿੰਘ ਦੀ ਸੀ।
ਅੱਜ ਉਸ ਧਰਤੀ ਦੇ ਉੱਤੇ ਅਸੀਂ ਆਏ ਹੋਏ ਹਾਂ ਜਿੱਥੇ maghi mela ਚੱਲ ਰਿਹਾ ਹੈ ਤੇ ਗੁਰੂ ਮਹਾਰਾਜ ਦੀਆਂ ਉਸੇ ਤਰ੍ਹਾਂ ਤਿਆਰ ਬਰ ਤਿਆਰ nihang singh ਫੌਜਾਂ ਸ਼ਸਤਰਾਂ ਨਾਲ ਤਿਆਰ ਬਰ ਤਿਆਰ ਇਸ ਧਰਤੀ ਦੇ ਉੱਤੇ ਇਸ ਮਾਘੀ ਮੇਲੇ ਨੂੰ ਮਨਾਉਣ ਆਈਆਂ, ਉਹਨਾਂ ਸ਼ਹਾਦਤਾਂ ਨੂੰ ਯਾਦ ਕਰਨ ਆਈਆਂ ਨੇ ਜਿਨ੍ਹਾਂ ਨੇ 40 ਮੁਕਤਿਆਂ ਨੇ ਆਪਣੀ ਸ਼ਹਾਦਤ ਦੇ ਕੇ, ਲਾਸਾਨੀ ਸ਼ਹਾਦਤ ਦੇ ਕੇ ਇਸ ਧਰਤੀ ਨੂੰ ਪਵਿੱਤਰ ਕੀਤਾ ਆ। ਸਾਡੇ ਨਾਲ ਬਾਬਾ ਜੀ ਮੌਜੂਦ ਨੇ, ਜਥੇਦਾਰ ਸਾਹਿਬ ਨੇ, ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਜਦੋਂ ਇਸ ਤਰ੍ਹਾਂ ਦੇ ਦਿਨ ਆਉਂਦੇ ਨੇ ਤਾਂ ਖਾਲਸਾ ਚੜ੍ਹਦੀ ਕਲਾ 'ਚ ਹੋ ਜਾਂਦਾ ਆ, ਇੱਕ ਖੁਸ਼ੀ, ਮਨ ਖੁਸ਼ ਹੋ ਜਾਂਦਾ ਵੀ ਆਪਾਂ ਉਹਨਾਂ ਗੁਰੂਆਂ ਦੀ ਧਰਤੀ ਤੇ ਮੇਲੇ ਤੇ ਜਾਣਾ ਆ ਜਾਂ ਸ਼ਹਾਦਤਾਂ ਮਨਾਉਣ ਜਾਣਾ ਆ, ਤਾਂ ਕਿਵੇਂ ਦਾ ਮਹਿਸੂਸ ਕਰਦੇ?
ਵੇਖੋ ਜੀ, ਹੁਣੇ ਆਪਾਂ ਸ਼ਹੀਦੀ ਦਿਹਾੜਾ ਛੋਟੇ ਸਾਹਿਬਜ਼ਾਦਿਆਂ ਦਾ ਮਨਾ ਕੇ ਆਏ। ਖਾਲਸਾ ਹਮੇਸ਼ਾ ਚੜ੍ਹਦੀ ਕਲਾ ਦੇ ਪ੍ਰਤੀਕ ਜਿਹੜੇ ਜਿੰਨੇ ਵੀ ਤਿਉਹਾਰ ਆ ਉਹ ਮਨਾਉਂਦਾ, ਕਦੀ ਵੀ ਕੋਈ ਢਹਿੰਦੀ ਕਲਾ ਵਾਲਾ ਨਹੀਂ ਖਾਲਸੇ ਨੇ ਜਾਂ ਸ਼ੋਕ ਜਾਂ ਮਾਤਮ, ਜਿਸ ਤਰ੍ਹਾਂ ਪਿੱਛੇ ਜੇ ਪੰਜਾਬ ਦੀ ਸਰਕਾਰ ਵੱਲੋਂ ਐਲਾਨ ਕੀਤਾ ਗਿਆ ਵੀ ਮਾਤਮ ਮਨਾਇਆ ਜਾਊਗਾ ਤੇ ਉਸ ਦਾ ਚਾਰੇ ਪਾਸੇ ਵਿਰੋਧ ਵੀ ਹੋਇਆ ਸੀ। ਖਾਲਸਾ ਭਾਵੇਂ ਜੰਗ ਆ, ਜੰਗ ਦਾ ਵੀ ਇਹਨੂੰ ਚਾਅ ਚੜ੍ਹਦਾ ਤੇ ਭਾਵੇਂ ਨਿੱਤ ਹੀ ਵੀ ਖਾਲਸਾ ਸੋ ਜੋ ਚੜੇ ਤੁਰੰਗ, ਖਾਲਸਾ ਸੋ ਜੋ ਕਰੇ ਨਿਤ ਜੰਗ। ਮਹਾਰਾਜ ਨੇ ਖਾਲਸਾ ਹੀ ਉਹਨੂੰ ਕਿਹਾ ਕਿ ਖਾਲਸਾ ਜਿਹੜਾ ਘੋੜੇ ਦੀ ਸਵਾਰੀ ਕਰਕੇ, ਜਿਸ ਤਰ੍ਹਾਂ ਹੁਣ ਚਲੋ ਸਮਾਂ ਬਦਲ ਗਿਆ ਹੈ, ਲੋਕਾਂ ਕੋਲ ਮੋਟਰਸਾਈਕਲ ਆ ਗਏ ਨੇ, ਗੱਡੀਆਂ ਆ ਗਈਆਂ ਹੈ ਜੀ, ਤੇ ਯਾਤਰਾ ਕਰਦਾ ਘੋੜੇ ਦੀ ਸਵਾਰੀ ਤੇ ਉਦੋਂ ਰਹਿੰਦਾ ਸੀ ਤੇ ਯਾਤਰਾ ਕਰਦਾ ਹਜ਼ੂਰ ਸਾਹਿਬ ਤੱਕ ਦੀ, ਪਟਨਾ ਸਾਹਿਬ ਤੱਕ ਦੀ, ਤੇ ਭਾਵੇਂ ਨਨਕਾਣਾ ਸਾਹਿਬ ਸਾਡੇ ਕੋਲ ਦੂਰ ਹੋ ਗਿਆ, ਦੂਜੇ ਦੇਸ਼ ਦੇ ਵਿੱਚ ਚਲਾ ਗਿਆ, ਤਾਂ ਵੀ ਖਾਲਸਾ ਭਾਵੇਂ ਦੂਜੇ ਦੇਸ਼ਾਂ ਰਾਹੀਂ ਵਲ ਕੇ ਆ ਰਿਹਾ, ਕੈਨੇਡਾ, ਅਮਰੀਕਾ, ਇੰਗਲੈਂਡ ਦੇ ਰਾਹੀਂ ਆ ਰਿਹਾ। ਉੱਥੇ ਆਪਣੇ ਦੇਸ਼ ਦੇ ਵਿੱਚੋਂ ਦੇ ਬਹੁਤ ਥੋੜੇ ਜੀ ਜਾਂਦੇ ਆ ਨਾ, ਇੱਥੋਂ ਦੇ 400-500 ਜਾਂ ਵੱਧ ਤੋਂ ਵੱਧ 1000 ਦੇ, 1000 ਤੋਂ ਅੰਦਰ ਅੰਦਰ ਹੀ ਜਾਂਦੇ, ਪਰ ਦੂਜੇ ਦੇਸ਼ਾਂ ਰਾਹੀਂ ਵਲ ਕੇ ਖਾਲਸਾ ਉੱਥੇ ਪਹੁੰਚ ਗਿਆ। ਨਨਕਾਣਾ ਸਾਹਿਬ ਦੀ ਧਰਤੀ ਤੇ ਵੀ ਚੜ੍ਹਦੀ ਕਲਾ ਦੇ ਵਿੱਚ ਸਤਿਗੁਰਾਂ ਦਾ ਜਨਮ ਦਿਨ ਮਨਾ ਕੇ ਆਇਆ। ਉਸ ਤੋਂ ਬਾਅਦ ਸ਼ਹੀਦੀ ਦਿਹਾੜੇ ਮਨਾਏ ਆ। ਹੁਣ ਇਹ ਜਿਹੜਾ ਖਾਲਸੇ ਨੂੰ ਮੁਕਤ, ਅਸਲ 'ਚ 40 ਮੁਕਤਿਆਂ ਨੂੰ ਹੀ ਸਤਿਗੁਰਾਂ ਨੇ ਮੁਕਤ ਨਹੀਂ ਕੀਤਾ, ਪੂਰੇ ਖਾਲਸੇ ਨੂੰ ਮੁਕਤ ਕਰ ਦਿੱਤਾ ਇਸ ਸਥਾਨ ਤੇ ਆ ਕੇ ਸਤਿਗੁਰਾਂ ਨੇ, ਕਿਉਂਕਿ ਸਤਿਗੁਰਾਂ ਦੀ ਆਖਰੀ ਜੰਗ ਸੀ ਤੇ ਇਸ ਜੰਗ ਦੇ ਵਿੱਚ ਸਤਿਗੁਰੂ ਜੀ ਨੇ ਸਾਰਿਆਂ ਨੂੰ ਮੁਕਤ ਕਰਤਾ। ਤੇ ਉਸ ਤੋਂ ਬਾਅਦਾਂ ਜਿਹੜੀਆਂ ਸਤਿਗੁਰਾਂ ਤੋਂ ਬਾਅਦਾਂ ਜੰਗਾਂ ਲੜੀਆਂ, ਉਹ ਖਾਲਸੇ ਨੇ ਲੜੀਆਂ। ਸਤਿਗੁਰਾਂ ਦੇ ਵਿੱਚ ਜਿਹੜੀ ਹਾਜ਼ਰੀ ਦੇ ਵਿੱਚ ਇਹ ਆਖਰੀ ਜੰਗ ਹੀ ਖਾਲਸੇ ਦੀ, ਤੇ ਚੜ੍ਹਦੀ ਕਲਾ ਦੇ ਵਿੱਚ ਖਾਲਸੇ ਨੇ ਲੜੀ। ਇੱਥੇ ਜਦੋਂ ਮਾਤਾ ਭਾਗੋ ਜੀ ਨੇ ਵੱਡੀ ਜਿਹੜੀ ਆਪਣਾ ਸੂਰਮਗਤੀ ਦੇ ਨਾਲ ਯੁੱਧ ਕੀਤਾ ਤੇ ਉਹਨਾਂ ਨੇ ਫਿਰ ਅੰਤ ਸਮੇਂ ਹਜ਼ੂਰ ਸਾਹਿਬ ਤੱਕ ਸਤਿਗੁਰਾਂ ਦੇ ਨਾਲ ਜਿਹੜਾ ਆਪਣਾ ਸਰੀਰ ਕਰਕੇ ਰਹੇ ਨੇ। ਤੇ ਭਾਈ ਮਹਾਂ ਸਿੰਘ ਜੀ ਉਹਨਾਂ ਦੇ ਨਾਲ ਜਿਹੜੇ 40 ਸਿੰਘ ਸਨ, ਉਹਨਾਂ ਨੇ ਇੱਥੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਫਿਰ ਖਾਲਸੇ ਨੂੰ ਜਦੋਂ ਚਮਕਾ ਆਪਣਾ ਅਨੰਦਪੁਰ ਸਾਹਿਬ ਦਾ ਕਿਲ੍ਹਾ ਹੀ ਛੱਡਣ ਲੱਗੇ ਸੀ ਸਤਿਗੁਰੂ ਜੀ, ਉਸ ਵੇਲੇ ਹੀ ਸਤਿਗੁਰਾਂ ਨੇ ਇਹ ਹੁਕਮ ਕੀਤਾ ਸੀ, ਬਚਨ ਕੀਤਾ ਸੀ ਵੀ ਥੋੜੇ ਦਿਨ ਹੋਰ ਰੁਕ ਜਾਓ ਵੀ ਤੁਹਾਨੂੰ ਵੱਡੇ ਮਰਾਤਬੇ ਪ੍ਰਾਪਤ ਹੋਣੇ ਹਨ। ਤੇ ਥੋੜੇ ਦਿਨ ਪਰ ਜਿਹੜੇ ਥੋੜਾ ਖਾਲਸੇ ਕਾਹਲੇ ਪੈ ਗਏ, ਉਹਨਾਂ ਨੇ ਸਤਿਗੁਰਾਂ ਨੂੰ ਕਿਹਾ ਵੀ ਨਹੀਂ, ਅਸੀਂ ਤੇ ਕਿਲ੍ਹਾ ਛੱਡ ਕੇ ਜਾਣਾ ਹੀ ਜਾਣਾ। ਤੇ ਸਤਿਗੁਰੂ ਜੀ ਨੇ ਇੱਕ ਕਾਗਜ਼ ਦੇ ਦਿੱਤਾ ਵੀ ਇੱਥੇ ਮੈਨੂੰ ਲਿਖ ਕੇ ਦੇ ਜਾਓ ਵੀ ਤੁਸੀਂ ਮੇਰੇ ਸਿੱਖ ਨਹੀਂ ਤੇ ਮੈਂ ਤੁਹਾਡਾ ਗੁਰੂ ਨਹੀਂ। ਤੇ ਉਹਨਾਂ ਨੇ ਲਿਖਤਾ। ਪਰ ਜਦੋਂ ਆਪਣੇ ਘਰੇ ਗਏ, ਮਾਝੇ ਦੇ ਸਾਰੇ ਸਿੰਘ ਸਨ, ਘਰਾਂ ਦੇ ਵਿੱਚ ਜਦੋਂ ਉਹਨਾਂ ਨੇ ਪ੍ਰਵੇਸ਼ ਕੀਤਾ ਜਾ ਕੇ, ਤੇ ਉਹਨਾਂ ਸਵਾਣੀਆਂ ਕੋਲ, ਬੀਬੀਆਂ ਕੋਲੋਂ ਉਹਨਾਂ ਨੂੰ ਜਿਹੜਾ ਵਾ ਉਹ ਤਾਨੇ ਮਿਹਣੇ ਸਹਿਣੇ ਪਏ, ਜਿਹੜੇ ਵੀ ਬੰਦੇ ਦੇ ਵਾਸਤੇ ਇੱਕ ਆਪਣਾ ਜਿਹੜੇ ਨੌਜਵਾਨ ਦੇ ਵਾਸਤੇ ਉਹ ਜਿਹੜੇ ਆ ਤਾਨੇ ਆ ਉਹ ਨਹੀਂ ਵੀ ਸਹਿਣਯੋਗ ਨਹੀਂ ਸਨ। ਉਹਨਾਂ ਨੂੰ ਉਹੋ ਜਿਹੇ ਤਾਨੇ ਮਿਹਣੇ ਬੀਬੀਆਂ ਕੋਲੋਂ ਸੁਣਨੇ ਪਏ। ਤੇ ਉਸੇ ਵੇਲੇ ਹੀ ਭਾਵੇਂ ਉਹ ਜਿਸ ਦੇ ਵੀ ਹਾਲਤ ਦੇ ਵਿੱਚ ਸਨ, ਉਸੇ ਵੇਲੇ ਉਹਨਾਂ ਨੇ ਪਤਾ ਕੀਤਾ ਕਿੱਥੇ ਨੇ ਸਤਿਗੁਰੂ ਜੀ। ਸਤਿਗੁਰੂ ਜੀ ਉਸ ਵੇਲੇ ਆਪਣਾ ਰਾਏ ਕੱਲੇ ਦੇ ਇੱਧਰੋਂ ਹੋ ਕੇ ਤੇ ਇੱਥੇ ਪਹੁੰਚ ਚੁੱਕੇ ਸਨ ਖਦਰਾਣੇ ਦੀ ਢਾਬ ਤੇ। ਤੇ ਖਦਰਾਣੇ ਦੀ ਢਾਬ ਨੂੰ ਵੀ ਸਤਿਗੁਰੂ ਨੇ ਮੁਕਤ ਕੀਤਾ। ਤੇ ਇੱਥੇ ਆ ਕੇ ਜਿਹੜੇ ਆਪਣੇ ਸਿੰਘਾਂ ਨੂੰ ਵੀ ਕੋਈ 20,000 ਕੋਈ 10,000 ਦੇ ਰਾਜ ਜਿਹੜੇ ਆ ਦਿੱਤੇ। ਵੇਖੋ ਹੁਣ ਖਾਲਸੇ ਕਰ ਰਹੇ ਆ ਨਾ, ਖਾਲਸੇ ਦੀਆਂ ਮਿਸਲਾਂ ਚੱਲੀਆਂ, ਮਿਸਲਾਂ ਦੇ ਕਿੰਨੇ ਰਾਜ ਰਹੇ। ਇੱਕ ਵੇਲੇ ਪਹਿਲਾਂ 12 ਮਿਸਲਾਂ, 13 ਮਿਸਲਾਂ ਸਨ, ਫਿਰ 64-65 ਮਿਸਲਾਂ ਹੋਈਆਂ। ਉਹਨਾਂ ਨੇ ਆਪੋ ਆਪਣੇ ਜਿਹੜੇ ਰਾਜ ਸਥਾਪਿਤ ਕੀਤੇ ਹੋਏ ਸਨ। ਫਿਰ ਮਹਾਰਾਜੇ ਰਣਜੀਤ ਸਿੰਘ ਦਾ ਰਾਜ ਆਇਆ ਤੇ ਖਾਲਸੇ ਨੇ ਕਿੱਥੋਂ ਤੱਕ, ਮੁਲਤਾਨ ਤੱਕ ਤੇ ਅਫਗਾਨਿਸਤਾਨ ਤੱਕ, ਸਾਰੇ ਪਾਸੇ ਜੰਮੂ ਕਸ਼ਮੀਰ ਤੱਕ ਆਪਣੇ ਰਾਜ ਫੈਲਾਏ। ਤੇ ਖਾਲਸੇ ਨੂੰ ਜਿਹੜੇ ਸਤਿਗੁਰੂ ਜੀ ਨੇ ਵਰ ਬਖਸ਼ੇ ਸਨ 10,000 20,000, ਉਹ ਉੱਥੇ ਜਿਹੜੇ ਆ ਪਰਿਪੂਰਨ ਹੋਏ, ਜਿਹੜੇ ਆ ਉਹਨਾਂ ਨੂੰ ਸਤਿਗੁਰੂ ਜੀ ਦੇ ਜਿਹੜੇ ਸੰਪੂਰਨ ਹੋਏ ਬਚਨ।
ਬਾਬਾ ਜੀ, ਕਿਵੇਂ ਅੱਜ ਦੇ ਦਿਨ ਨੂੰ ਫਿਰ ਮਹਿਸੂਸ ਕਿਵੇਂ ਕਰਦੇ ਹੋ? ਜੇ ਗੱਲ ਕਰ ਲਈਏ, ਮਤਲਬ ਜਿਸ ਤਰ੍ਹਾਂ ਤੁਸੀਂ ਵੀ ਬਾਣੇ ਚੋਂ ਸ਼ਸਤਰ ਵੀ ਆ ਕੋਲ, ਤਾਂ ਉਸ ਵੇਲੇ ਮਾਈ ਭਾਗੋ ਦੀ ਜਦੋਂ ਗੱਲ ਆਉਂਦੀ ਆ, ਕਹਿੰਦੇ ਉਹਨਾਂ ਕੋਲ ਤੋੜੇਦਾਰ ਬੰਦੂਕ ਸੀਗੀ ਜਿਹਦਾ ਭਾਰ 50 ਕਿੱਲੋ ਸੀਗਾ ਤੇ ਮੋਢੇ ਤੇ ਰੱਖ ਕੇ ਚੱਲਦੀ ਸੀ। ਹਾਲਾਂਕਿ ਮਾਈ ਸੀਗੀ ਹਨਾ, ਆਪਾਂ ਔਰਤ ਨੂੰ ਕਹਿ ਦਿੰਦੇ ਹਨਾ ਪਿੱਛੇ, ਮਤਲਬ ਥੋੜਾ ਥੱਲੇ ਕਹਿ ਦਿੰਦੇ ਵੀ ਮਰਦਾਂ ਦੇ ਬਰਾਬਰ ਨਹੀਂ। ਉਸ ਟਾਈਮ ਮਾਤਾ ਨੇ ਉਹ ਤੋੜੇਦਾਰ ਬੰਦੂਕ ਚਲਾਈ ਤੇ ਹੋਰ ਜਿਹੜੇ ਸਿੰਘ, ਮਤਲਬ ਹੁਣ ਮੰਨ ਲਓ 50-60 ਬੰਦੇ ਆ ਜਾਣ ਜਾਂ ਸਾਡੇ ਨਾਲ ਦੁੱਗਣੇ ਬੰਦੇ ਆ ਜਾਣ, ਤਾਂ ਆਪਾਂ ਇੱਕ ਵਾਰ ਤਾਂ ਘਬਰਾ ਜਾਵਾਂਗੇ ਜੀ। ਤਾਂ ਉਹ ਸਿੰਘਾਂ 'ਚ ਕਿੰਨਾ ਜਿਗਰਾ ਸੀਗਾ ਵੀ 40-40 ਸਿੰਘ 10-10 ਲੱਖ ਨਾਲ ਜਾਂ 10-10 ਹਜ਼ਾਰ ਮਤਲਬ ਫੌਜਾਂ ਨਾਲ ਲੜ ਜਾਂਦੇ ਸੀ।
ਵੇਖੋ, ਜਿਹੜਾ ਸਤਿਗੁਰੂ ਜੀ ਨੇ ਖੰਡੇ ਦੇ ਵਿੱਚ ਬਾਟੇ ਦੇ ਵਿੱਚ ਪਾ ਕੇ ਜਲ ਤੇ ਪਤਾਸੇ ਤੇ ਖੰਡਾ ਵਿੱਚ ਫੇਰ ਕੇ ਪੌਲ ਤਿਆਰ ਕੀਤੀ ਨਾ, ਉਸ ਨੂੰ ਕਿਹਾ ਗਿਆ ਅੰਮ੍ਰਿਤ। ਅੰਮ੍ਰਿਤ ਕਿਹਾ ਗਿਆ। ਅੰਮ੍ਰਿਤ ਜਿਹੜਾ ਵਾ ਉਹ ਐੜਾ ਮੰਮੇ ਦੇ ਸਿਹਾਰੀ ਪੈਰ ਦੇ ਵਿੱਚ ਰਾਰਾ ਉੱਤੇ ਟਿੱਪੀ ਤੱਤਾ, ਅੰਮ੍ਰਿਤ ਬਣ ਗਿਆ। ਉਹ ਜਿਹੜਾ ਮੰਮੇ ਦੇ ਸਿਹਾਰੀ ਉੱਤੇ ਟਿੱਪੀ ਪੈਰ ਦੇ ਵਿੱਚ ਰਾਰਾ ਤੱਤਾ ਏ, ਉਹਦੇ ਅੱਗੋਂ ਐੜਾ ਲਾ ਦਿਓ ਤੇ ਉਹ ਬਣ ਜਾਂਦਾ ਮਿਰਤ। ਜੇ ਉਹਦੇ ਅੱਗੇ ਐੜਾ ਲਾ ਦਈਏ ਉਹ ਬਣ ਜਾਂਦਾ ਅੰਮ੍ਰਿਤ। ਅੰਮ੍ਰਿਤ ਦਾ ਜਿਹੜਾ ਭਾਵ ਆ, ਅਰਥ ਆ ਅਮਰ ਹੋ ਜਾਣਾ। ਤੇ ਜਿਹੜਾ ਬੰਦਾ ਖੰਡੇ ਬਾਟੇ ਦੀ ਸਤਿਗੁਰਾਂ ਤੋਂ ਪਹੁ ਲੈ ਲੈਂਦਾ ਸੀ, ਅੰਮ੍ਰਿਤ ਛਕ ਲੈਂਦਾ ਸੀ, ਅਮਰ ਹੋ ਜਾਂਦਾ ਸੀ, ਉਸ ਨੂੰ ਜਿਹੜਾ ਮੌਤ ਦਾ ਭੈ ਜਿਹੜਾ ਉਹ ਦੂਰ ਹੋ ਜਾਂਦਾ ਹੈ, ਕਿਉਂਕਿ ਸਤਿਗੁਰੂ ਜੀ ਉਹਨੂੰ ਅਮਰ ਕਰ ਦਿੰਦੇ ਹਨ। ਤੇ ਜਿਹਦਾ ਮੌਤ ਦਾ ਭੈ, ਕਿਉਂਕਿ ਸਿਰ ਤੇ ਸਹੀ ਸੀਸ ਸਤਿਗੁਰਾਂ ਨੂੰ ਦਿੱਤਾ ਗਿਆ, ਜਿਹਦਾ ਮੌਤ ਦਾ ਭੈ ਹੀ ਦੂਰ ਹੋ ਗਿਆ, ਉਹਨੇ ਤੇ ਹੱਸ ਹੱਸ ਕੇ ਜੰਗ ਦੇ ਵਿੱਚ ਮੂਹਰੇ ਹੋ ਤਲਵਾਰਾਂ ਮਾਰ ਦਿੱਤੀਆਂ ਹੈ ਨਾ। ਤੇ ਉਹ ਸਤਿਗੁਰੂ ਜੀ ਦੀ ਬਖਸ਼ਿਸ਼ ਕੀਤੀ ਹੋਈ ਅੰਮ੍ਰਿਤ ਦੀ ਜਿਹੜੀ ਸ਼ਕਤੀ ਸੀ ਉਸੇ ਦੇ ਤਹਿਤ ਹੀ ਉਹ ਜਿਹੜੀ। ਤੇ ਮਾਤਾ ਭਾਗੋ ਨੇ ਵੇਖੋ ਉਹ ਜਿਹੜੀ ਬੰਦੂਕ ਆ ਉਹ ਹੁਣ ਵੀ ਹਜੂਰ ਸਾਹਿਬ ਮਾਤਾ ਜੀ ਦੇ ਅੰਗੀਠੇ ਤੇ ਪਈ ਹੋਈ ਆ। ਜੇ ਉਸ ਨੂੰ ਅੱਜ ਦੇ ਵਿਗਿਆਨਕ ਯੁੱਗ ਦੇ ਵਿੱਚ ਵੇਖਿਆ ਜਾਵੇ ਤੇ ਉਹਨੂੰ ਤਿੰਨ ਬੰਦੇ ਪਿੱਛੋਂ ਲੈ ਕੇ ਤੇ ਵਿਚਕਾਰ ਤੇ ਫਿਰ ਮੂਹਰੇ ਤਿੰਨ ਬੰਦੇ ਮੋਢਿਆਂ ਤੇ ਰੱਖਦੇ ਤੇ ਫਿਰ ਉਹ ਚੱਲਦੀ, ਪਰ ਮਾਤਾ ਜੀ ਨੇ ਇਕੱਲਿਆਂ ਨੇ ਉਹਨੂੰ ਚਲਾਇਆ, ਐਡੀ ਸੂਰਮਗਤੀ ਕੀਤੀ। ਹਾਂਜੀ, ਉਹ ਗੁਰੂ ਦੀ ਬਖਸ਼ਿਸ਼ ਸੀ ਨਾ, ਗੁਰੂ ਦੀ ਸ਼ਕਤੀ ਸੀ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਵੀ ਜਦੋਂ ਪਹਿਲਾ ਜੰਗ ਲੜਿਆ ਸੀ, ਉਸ ਵੇਲੇ ਸਿੱਖਾਂ ਨੂੰ ਕੋਈ ਜੰਗ ਲੜਨ ਦੀ ਐਡੀ ਤਰਕੀਬ ਨਹੀਂ ਸੀ ਹੈਗੀ। ਤੇ ਗੁਰੂ ਸਾਹਿਬ ਜੀ ਕਹਿੰਦੇ ਹੁੰਦੇ ਵੀ ਜਾਓ ਸ਼ਿਕਾਰ ਸ਼ਕੂਰ ਖੇਡ ਕੇ ਆਇਆ ਕਰੋ ਤੇ ਥੋੜਾ ਜੰਗ ਦਾ ਅਭਿਆਸ ਹੋਵੇ। ਤੇ ਕਈ ਜਿਹੜੇ ਉਸ ਵੇਲੇ ਥੋੜੀ ਦੂਜੀ ਮੱਤ ਦੇ ਵਿੱਚ ਸਿੱਖ ਸਨ ਨਵੇਂ ਨਵੇਂ, ਕਿਉਂਕਿ ਸ਼ਸਤਰਧਾਰੀ ਹੋਏ ਸਨ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕੀਤੇ, ਉਹ ਸਤਿਗੁਰੂ ਜੀ ਤੇ ਸ਼ੰਕਾ ਵੀ ਕਰਦੇ ਹੁੰਦੇ ਹਨ ਵੀ ਇਹ ਕਿਉਂ ਇਹਨੇ ਸ਼ਿਕਾਰ ਤੇ ਚਾੜ ਛੱਡਦੇ ਨੇ, ਇਹ ਰੋਜ਼ ਹੀ ਖੂਨ ਕੱਢਦੇ ਰਹਿੰਦੇ ਆ ਜਾਨਵਰਾਂ ਦਾ, ਇਦਾਂ ਵਾ ਉਹ ਆ। ਤੇ ਜਦੋਂ ਪਹਿਲੀ ਜੰਗ ਕਾਲੇ ਖਾਂ ਭੀਖਣ ਖਾਂ ਵਰਗੇ 7000 ਦੀ ਫੌਜ ਲੈ ਕੇ ਲਾਹੌਰੋਂ ਚੜ੍ਹੇ ਤੇ ਅੰਮ੍ਰਿਤਸਰ ਦੇ ਵਿੱਚ ਹੋਈ, ਤੇ ਜਦੋਂ ਇੱਕ ਦੂਜੇ ਦੇ ਮੂਹਰੇ ਉਹ ਤਲਵਾਰਾਂ ਵੱਜੀਆਂ ਤੇ ਲਹੂ ਤੇ ਮਿੱਝ ਜਿਹੜੀ ਉਹਦਾ ਚਿੱਕੜ ਜਿਹਾ ਬਣ ਗਿਆ।
ਆਂਦਰਾਂ ਬਾਹਰ ਨਿਕਲ ਨਿਕਲ ਕੇ। ਤੇ ਅੱਜ ਆਪਾਂ ਵੀ ਜਦੋਂ ਕਦੇ ਵੇਖਾਂਗੇ ਕਿਸੇ ਨੂੰ ਕਿਸੇ ਦੀਆਂ ਆਂਦਰਾਂ ਬਾਹਰ ਆਈਆਂ ਹੋਣ, ਜਾਂ ਅੱਜ ਕੱਲ੍ਹ ਕੋਈ ਡਾਕਟਰ ਆਪਰੇਸ਼ਨ ਕਰਦਾ ਉਹਦੀ ਵੀਡੀਓ ਵੇਖ ਲਈਏ ਤੇ ਜਾਂ ਕੋਈ ਐਕਸੀਡੈਂਟ ਹੀ ਹੋਇਆ ਹੋਵੇ ਵੇਖ ਲਈਏ ਤੇ ਮਨ ਕੁਰਹਿਤ ਹੋ ਜਾਂਦਾ ਨਾ। ਉੱਥੇ ਕਵੀ ਸੰਤੋਖ ਸਿੰਘ ਜੀ ਦੇ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਿਆ ਹੈ, ਕਈਆਂ ਦੇ ਮਨ ਕੁਰਹਿਤੇ ਗਏ, ਮਨ ਕੁਰਹਿਤੇ ਗਏ ਤੇ ਉਹਨਾਂ ਨੂੰ ਉੱਪਰ ਛਾਲਾਂ ਆਈਆਂ ਤੇ ਸਤਿਗੁਰੂ ਜੀ ਨੇ ਆਪਣੀ ਸ਼ਕਤੀ ਦੇ ਨਾਲ ਉਹ ਜਿਹੜੀ ਜੰਗ ਜਿੱਤੀ ਸੀ ਪਹਿਲੀ ਜੰਗ। ਤੇ ਫਿਰ ਸਿੱਖਾਂ ਨੂੰ ਦੱਸਿਆ ਸੀ ਵੀ ਤਾਂ ਕਰਕੇ ਮੈਂ ਤੁਹਾਨੂੰ ਕਹਿੰਦਾ ਹਾਂ ਵੀ ਸ਼ਿਕਾਰ ਖੇਡੋ, ਤਲਵਾਰਾਂ ਧਾਰਨ ਕਰੋ, ਸ਼ਸਤਰਧਾਰੀ ਹੋ, ਤਾਂ ਕਿ ਆਉਣ ਵਾਲਾ ਸਮਾਂ ਜਿਹੜਾ ਭਿਆਨਕ ਆ ਤੇ ਉਹ ਤੁਹਾਨੂੰ ਜੰਗਾਂ ਯੁੱਧਾਂ ਲਈ ਜਿਹੜਾ ਵਾ ਤਿਆਰ ਬਰ ਤਿਆਰ ਹੋਣਾ ਪੈਣਾ। ਤੇ ਉਹ ਗੁਰੂ ਸਾਹਿਬ ਜੀ ਨੇ ਏਡੀ ਸ਼ਕਤੀ ਤੇ ਏਡੀ ਸਪਿਰਿਟੀ ਸਿੱਖਾਂ ਦੇ ਵਿੱਚ ਭਰ ਦਿੱਤੀ ਸੀ, ਗੁਰੂ ਹਰਗੋਬਿੰਦ ਸਾਹਿਬ ਦੇ ਸਮੇਂ ਤੋਂ ਹੀ ਭਰੀ ਜਾ ਰਹੀ ਸੀ। ਫਿਰ ਗੁਰੂ ਹਰਰਾਏ ਸਾਹਿਬ ਜੀ ਨੇ ਭਾਵੇਂ ਘੋੜਸਵਾਰ ਰੱਖੇ, 2200 ਘੋੜਸਵਾਰ ਉਹਨਾਂ ਦੇ ਨਾਲ ਸਦਾ ਹੀ ਰਹਿੰਦੇ, ਪਰ ਉਹਨਾਂ ਨੇ ਕੋਈ ਜੰਗ ਯੁੱਧ ਨਹੀਂ ਕੀਤਾ, ਕੋਈ ਸ਼ਿਕਾਰ ਨਹੀਂ ਖੇਡਿਆ, ਪਰ ਉਹਨਾਂ ਨੇ ਜਿਹੜੀ ਫੌਜੀ ਤਿਆਰੀ ਆ ਉਹ ਤਿਆਰ ਬਰ ਤਿਆਰ ਹੀ ਰੱਖੀ। ਫਿਰ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਥੋੜਾ ਸਮਾਂ ਰਹੇ, ਗੁਰੂ ਤੇਗ ਬਹਾਦਰ ਗੁਰੂ ਹਰਗੋਬਿੰਦ ਸਾਹਿਬ ਦੀਆਂ ਜੰਗਾਂ ਦੇ ਵਿੱਚ ਵੀ ਉਹਨਾਂ ਨੇ ਤਲਵਾਰ ਵਾਹੀ ਸੀ, ਪਰ ਉਹਨਾਂ ਨੇ ਆਪਣੇ ਸਮੇਂ ਦੇ ਵਿੱਚ ਕੋਈ ਜੰਗ ਨਹੀਂ ਲੜੀ। ਪਰ ਜੇ ਉਹਨਾਂ ਨੂੰ ਕਿਸੇ ਦੇ ਧਰਮ ਦੀ ਰਾਖੀ, ਜਿਨ੍ਹਾਂ ਦੇ ਨਾਲ ਸੰਸਾਰ ਦੇ ਵਿੱਚ ਮਤਭੇਦ ਵੀ ਚੱਲ ਰਹੇ ਸਨ, ਕਿਉਂਕਿ ਜਦੋਂ ਸਿੱਖ ਗੁਰੂ ਨਾਨਕ ਮਹਾਰਾਜ ਨੇ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ, ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਇਹ ਜਿਹੜਾ ਪੰਥ ਚੱਲ ਗਿਆ ਸੀ, ਸਿੱਖ ਧਰਮ ਚੱਲ ਗਿਆ ਸੀ, ਤੇ ਜਿਹੜੇ ਹਿੰਦੂ ਲੋਕ ਸਨ ਇਸ ਦਾ ਵਿਰੋਧ ਕਰਦੇ ਸਨ। ਸੰਸਾਰ ਦੇ ਵਿੱਚ ਸਿੱਖ ਧਰਮ ਦਾ ਵਿਰੋਧ ਹੋ ਰਿਹਾ ਸੀ, ਪਰ ਉਸੇ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਆਪਣੇ ਸੀਸ ਦਾ ਬਲੀਦਾਨ ਦੇ ਦਿੱਤਾ। ਤੇ ਫਿਰ ਦਸਵੇਂ ਪਾਤਸ਼ਾਹ ਮਹਾਰਾਜ ਜੀ ਨੇ ਤੇ ਆਪ ਹੀ ਕਰਾਤੀ ਉਹਨਾਂ ਨੇ। ਤੇ ਫਿਰ ਖਾਲਸੇ ਨੂੰ ਜਿਹੜਾ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਸ਼ਹੀਦੀ ਦਾ ਖੂਨ ਪਿਆ ਸੀ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹੀਦੀ ਦਾ ਖੂਨ ਪਿਆ ਸੀ, ਤੇ ਅਨੇਕਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸਮੇਂ ਦੇ ਸਿੱਖਾਂ ਦੀ ਸ਼ਹੀਦੀ ਦਾ ਖੂਨ ਪਿਆ ਸੀ। ਉਸ ਦੇ ਵਿੱਚੋਂ ਇੱਕ ਪੂਰਾ ਖਾਲਸਾ ਤਿਆਰ ਕਰ ਦਿੱਤਾ, ਜਿਹੜਾ ਖਾਲਸਾ ਇੱਥੇ ਮੁਕਤਸਰ ਦੀ ਧਰਤੀ ਦੇ ਵਿੱਚ ਮੁਕਤ ਕੀਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ। ਸੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੀਆਂ ਖੁਸ਼ੀਆਂ ਲੈਣ ਵਾਸਤੇ, ਤੇ ਜੇ ਕਿਤੇ ਜਾਣੇ ਅਣਜਾਣੇ ਦੇ ਵਿੱਚ ਕਿਸੇ ਕੋਲੋਂ ਭੁੱਲ ਹੋ ਗਈ ਹੁੰਦੀ ਆ ਤੇ ਸਤਿਗੁਰਾਂ ਤੋਂ ਭੁੱਲ ਬਖਸ਼ਾਉਣ ਵਾਸਤੇ, ਕਿਉਂਕਿ ਇੱਥੇ ਸਤਿਗੁਰੂ ਜੀ ਗੁਨਾਹ ਬਖਸ਼ਦੇ ਹਨ, ਜਿੱਥੇ ਟੁੱਟੀ ਗੰਢੀ ਹੈ ਨਾ, ਇੱਥੇ ਸਤਿਗੁਰੂ ਜੀ ਸਿੱਖਾਂ ਦੇ ਗੁਨਾਹ ਬਖਸ਼ਦੇ ਆ। ਤੇ ਆਪਾਂ ਇੱਥੇ ਆਪਣੇ ਗੁਨਾਹ ਬਖਸ਼ਾਉਣ ਵਾਸਤੇ, ਕਿਉਂਕਿ ਸਤਿਗੁਰੂ ਜੀ ਆਪਣਾ ਜਿਹੜਾ ਸਿੱਖ ਦਾ ਸਿਰ ਹੈ ਨਾ, ਆਪਣੇ ਪੱਟ ਤੇ ਰੱਖ ਕੇ, ਇਸ ਸਥਾਨ ਤੇ ਪੱਟ ਤੇ ਰੱਖ ਕੇ ਤੇ ਪਲੋਸਦੇ ਆ ਹਰ ਇੱਕ ਸਿੱਖ ਨੂੰ, ਜਿਹੜਾ ਸ਼ਰਧਾ ਦੇ ਨਾਲ ਉਸ ਭਾਵਨਾ ਨਾਲ ਆਉਂਦਾ ਵਾ ਜਿਹੜੀ ਭਾਵਨਾ ਬਾਬੇ ਮਹਾਂ ਸਿੰਘ ਦੀ ਸੀ। ਤੇ ਸਤਿਗੁਰੂ ਜੀ ਉੱਥੋਂ ਉਸ ਸਿੱਖ ਨੂੰ ਵੀ ਮੁਕਤ ਕਰਦੇ ਆ। ਗੁਰੂ ਦਾ ਸਿੱਖ ਤੇ ਵੈਸੇ ਹੈ ਹੀ ਮੁਕਤ ਆ, ਕਿਉਂਕਿ ਸਤਿਗੁਰੂ ਦੀ ਬਾਣੀ ਵੀ ਆਂਦੀ, ਨਰਕ ਸੁਰਗ ਤੇ ਔਰੋਂ ਸਤਿਗੁਰ ਕੇ ਪ੍ਰਸਾਦ ਚਰਨ ਕਮਲ ਕੀ ਮੌਜ ਮੇ ਰਹੂੰ ਅੰਤਰ ਯਾਦ। ਗੁਰੂ ਕਾ ਸਿੱਖ ਤੇ ਹੈ ਹੀ ਮੁਕਤ ਆ, ਕਿਉਂਕਿ ਨਰਕਾਂ ਸੁਰਗਾਂ ਦਾ ਭਾਗੀ ਨਹੀਂ ਬਣਦਾ, 84 ਲੱਖ ਦੇ ਗੇੜੇ 'ਚ ਨਹੀਂ ਪੈਂਦਾ। ਇਹ ਜੰਮਣ ਤੋਂ ਪਹਿਲਾਂ ਤੇ ਮਰਨ ਤੋਂ ਬਾਅਦਾਂ ਵੀ ਗੁਰੂ ਦੇ ਚਰਨਾਂ 'ਚ ਰਹਿੰਦਾ। ਪਰ ਫਿਰ ਵੀ ਸੰਸਾਰ ਦੇ ਵਿੱਚ ਚੱਲਦੇ ਆ, ਕਲਯੁਗ ਦਾ ਭਿਆਨਕ ਸਮਾਂ ਚੱਲ ਰਿਹਾ, ਇੱਥੇ ਕਈ ਬੰਦੇ ਕੋਲ ਗਲਤੀਆਂ ਹੋ ਜਾਂਦੀਆਂ ਨੇ।
ਉਹੀ ਗੱਲ ਹੈ, ਜਿਸ ਤਰ੍ਹਾਂ ਮਹਾਰਾਜ ਨੇ ਉਹਨਾਂ ਦਾ ਤਾਂ ਬੇਦਾਵਾ ਪਾੜਤਾ, ਉਸ ਟਾਈਮ ਔਖਾ ਸਮਾਂ ਸੀਗਾ, ਫਿਰ ਵੀ ਸਿੰਘ ਕਿੰਨੇ ਹਨਾ, ਮਤਲਬ ਔਖੇ ਸਮੇਂ 'ਚ ਵੀ ਥੋੜੇ ਸਿੰਘ ਸੀ, ਫਿਰ ਵੀ ਮਹਾਰਾਜ ਦੇ ਨਾਲ ਸੀ। ਪਰ ਅੱਜ ਦੇ ਸਮੇਂ ਵਿੱਚ ਇੰਨਾ ਸਮਾਂ ਮਾੜਾ ਵੀ ਨਹੀਂ, ਆਪਾਂ ਬਾਣੀ ਵੀ ਪੜ੍ਹ ਸਕਦੇ ਆ, ਬਾਣੇ ਪਾ ਸਕਦੇ ਆ।
ਪਰ ਫਿਰ ਵੀ ਅੱਜ ਆਪਣੇ ਆਪ ਨੌਜਵਾਨਾਂ ਦਾ ਮੁੱਖ ਜਿਹੜਾ ਆ ਉਧਰ ਨੂੰ ਮੁੜ ਨਹੀਂ ਰਿਹਾ ਹੈਗਾ, ਪਿੱਠ ਹੋਈ ਜਾਂਦੀ ਆ ਗੁਰੂ ਮਹਾਰਾਜ ਵੱਲ ਜ਼ਿਆਦਾ।
ਵੇਖੋ ਜੀ, ਸੰਸਾਰ ਦੇ ਵਿੱਚ ਦੋ ਸ਼ਾਲਾਵਾਂ ਚੱਲਦੀਆਂ ਨੇ, ਇੱਕ ਚੱਲਦੀ ਪਾਠਸ਼ਾਲਾ, ਇੱਕ ਚੱਲਦੀ ਹੈ ਧਰਮਸ਼ਾਲਾ। ਪਾਠਸ਼ਾਲਾ ਦੇ ਵਿੱਚੋਂ ਸਾਨੂੰ ਜਿਹੜਾ ਸੰਸਾਰਕ ਗਿਆਨ ਮਿਲਣਾ, ਉਹ ਜਿਹੜਾ ਬੰਦਾ ਨਹੀਂ ਲਊਗਾ ਉਹਨੂੰ ਅਨਪੜ੍ਹ ਕਿਹਾ ਜਾਂਦਾ। ਤੇ ਧਰਮਸ਼ਾਲਾ ਜਿਹੜੇ ਸਾਡੇ ਗੁਰਦੁਆਰੇ ਆ, ਪੁਰਾਣੇ ਸਮੇਂ ਦੇ ਵਿੱਚ ਉਹਨਾਂ ਨੂੰ ਧਰਮਸ਼ਾਲਾ ਕਿਹਾ ਜਾਂਦਾ ਸੀ। ਤੇ ਧਰਮਸ਼ਾਲਾ ਦੇ ਵਿੱਚੋਂ ਧਰਮ ਦਾ ਗਿਆਨ ਮਿਲਣਾ। ਤੇ ਜੇ ਤੁਸੀਂ ਆਪਾਂ ਸੰਸਾਰ ਦਾ ਹੀ ਵੇਖੋ, ਆਪਣੇ ਬੱਚੇ ਨੂੰ ਪੜ੍ਹਾਵਾਂਗੇ ਨਾ, ਸੰਸਾਰ ਦਾ ਗਿਆਨ ਨਹੀਂ ਉਹਨੂੰ ਦਵਾਂਗੇ ਤੇ ਉਸ ਨੂੰ ਅਨਪੜ੍ਹ ਹੀ ਕਹਿਣਗੇ ਨਾ ਲੋਕ, ਗਵਾਰ ਵੀ ਕਹਿਣਗੇ। ਤੇ ਉਸ ਨੂੰ ਤੇ ਜੇ ਕਿਤੇ ਚੰਗੇ ਬੰਦਿਆਂ ਦੀ ਸਭਾ ਲੱਗਦੀ, ਕੋਈ ਪੰਚਾਇਤ ਬੈਠਦੀ, ਉਹਨੂੰ ਉਹਦੇ ਵਿੱਚ ਬਹਿਣ ਨਹੀਂ ਦੇਣਗੇ ਵੀ ਇਹਦੇ ਅਨਪੜ੍ਹ ਆ ਯਾਰ, ਇਹਨੂੰ ਬਾਹਰ ਕਰੋ। ਇਦਾਂ ਹੀ ਹੋਣਾ। ਤੇ ਜੇ ਧਰਮ ਦਾ ਗਿਆਨ ਨਹੀਂ ਲਵਾਂਗੇ ਤੇ ਇਹੋ ਹੀ ਹਾਲ ਹੋਣਾ ਵਾ। ਇਸ ਕਰਕੇ ਧਰਮ ਦਾ ਗਿਆਨ ਲੈਣਾ ਜ਼ਰੂਰੀ ਆ। ਧਰਮ ਦੇ ਗਿਆਨ ਵਾਸਤੇ ਸਾਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਰਹਿਤਨਾਮੇ ਲਿਖ ਕੇ ਦੇ ਕੇ ਗਏ ਆ। ਉਹਨਾਂ ਨੇ ਭਾਈ ਸੁੱਖਾ ਸਿੰਘ ਜੀ ਕੋ ਰਹਿਤਨਾਮਾ ਲਿਖਾਇਆ, ਭਾਈ ਨੰਦ ਲਾਲ ਜੀ ਕੋ ਰਹਿਤਨਾਮਾ ਲਿਖਵਾਇਆ, ਭਾਈ ਚੌਪਾ ਸਿੰਘ ਜੀ ਕੋ ਰਹਿਤਨਾਮਾ ਲਿਖਵਾਇਆ, ਧੰਨ ਬਾਬਾ ਜੀਵਨ ਸਿੰਘ ਜੀ ਕੋ ਰਹਿਤਨਾਮਾ ਲਿਖਵਾਇਆ। ਰਹਿਤਨਾਮੇ ਲਿਖਵਾ ਕੇ ਸਤਿਗੁਰੂ ਜੀ ਨੇ ਸਾਨੂੰ ਧਰਮ ਦੀ ਦਸਾਂ ਨੌਵਾਂ ਦੀ ਕਿਰਤ ਕਰਨ ਦਾ ਉਪਦੇਸ਼ ਦਿੱਤਾ, ਸਾਨੂੰ ਅੰਮ੍ਰਿਤ ਵੇਲਾ ਬਖਸ਼ਿਸ਼ ਕੀਤਾ, ਅੰਮ੍ਰਿਤ ਵੇਲੇ ਦੀਆਂ ਬਾਣੀਆਂ ਬਖਸ਼ਿਸ਼ ਕੀਤੀਆਂ, ਸਾਨੂੰ ਸ਼ਾਮ ਵੇਲੇ ਦਾ ਨਿਤਨੇਮ ਬਖਸ਼ਿਸ਼ ਕੀਤਾ। ਤੇ ਜਿਹੜਾ ਸਾਰੇ ਵਿਸਾਰ ਚੁੱਕੇ ਆ। ਜੇ ਆਪਾਂ ਬਾਣੀ ਤੇ ਆਮ ਹੀ ਪਹਿਲਾਂ ਸਿੰਘਾਂ ਦੀ ਕਹਾਵਤ ਹੁੰਦੀ ਸੀ, ਬਾਣੀ ਬਾਣਾ ਪੰਖ ਪਛਾਣੋ ਸਿੰਘ ਗੁਰੂ ਕਾ ਪੰਛੀ ਜਾਣੋ, ਤੇ ਗੁਰਬਾਣੀ ਕੰਠ ਤੇ ਮਾਇਆ ਗੰਠ। ਗੁਰਬਾਣੀ ਕੰਠ ਵੱਧ ਤੋਂ ਵੱਧ ਕਰਾਂਗੇ ਤੇ ਕਲਯੁਗ ਦੇ ਇਸ ਭਿਆਨਕ ਸਮੇਂ ਦੇ ਅੰਦਰ 84 ਲੱਖ ਦੇ ਗੇੜੇ ਤੋਂ ਬਚਾਂਗੇ। ਸੋ ਇਸ ਜਿਹੜਾ ਇੱਥੇ muktsar sahib ਦੀ ਧਰਤੀ ਤੇ ਆਉਣ ਦਾ ਆਦੇਸ਼ ਹੀ ਇਹੋ ਹੈ ਜਿਹੜਾ ਤੁਸੀਂ ਕਿਹਾ ਤੇ ਧਰਮ ਦਾ ਆਪਾਂ ਗਿਆਨ ਲਈਏ। ਧਰਮ ਦਾ ਗਿਆਨ ਲੈਣਾ ਜ਼ਰੂਰੀ ਹੈ। ਜੇ ਧਰਮ ਦਾ ਗਿਆਨ ਹੀ ਅੱਜ ਨਹੀਂ ਹੈਗਾ ਤੇ ਵੇਖੋ ਹੋਰ ਧਰਮਾਂ ਦੇ ਵਿੱਚ ਲੋਕ ਅੱਜ ਝੱਟ ਹੀ ਧਰਮ ਤਬਦੀਲ ਕਰ ਜਾਂਦੇ ਹਨ, ਕਿਉਂਕਿ ਜਿਹਨੂੰ ਧਰਮ ਦਾ ਗਿਆਨ ਨਹੀਂ। ਕਿਉਂਕਿ ਸਭ ਤੋਂ ਵੱਡੇ ਭਾਗ ਨੇ ਕਲਯੁਗ ਦੇ ਵਿੱਚ ਜਿਹੜੇ ਅਵਤਾਰ ਨੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਹਨ। ਭਾਈ ਗੁਰਦਾਸ ਜੀ ਨੇ ਵੀ ਆਪਣੀਆਂ ਵਾਰਾਂ ਦੇ ਵਿੱਚ ਜ਼ਿਕਰ ਕੀਤਾ, ਕਲ ਤਾਰਨ ਗੁਰੂ ਨਾਨਕ ਆਇਆ। ਕਲਯੁਗ ਦੇ ਅਵਤਾਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਹਨ। ਜੇ ਕਲਯੁਗ ਦੇ ਵਿੱਚ ਕਿਸੇ ਨੇ ਤਾਰਨਾ ਵਾ ਤੇ ਉਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਤਾਰਨਾ, ਕਿਉਂਕਿ ਜਿੰਨੇ ਵੀ ਯੁੱਗ ਆਏ ਹਨ, ਸਤਯੁਗ ਆਇਆ, ਤ੍ਰੇਤਾ ਆਇਆ, ਦਵਾਪਰ ਆਇਆ, ਉਹਨਾਂ ਦੇ ਵੱਖਰੇ ਵੱਖਰੇ ਕਰਮ ਸਨ, ਵੱਖਰੀ ਵੱਖਰੀ ਪੂਜਾ ਦੀ ਵਿਧੀ ਸੀ, ਵੱਖਰਾ ਵੱਖਰਾ ਸਾਰਾ ਸਿਸਟਮ ਸੀ। ਹਾਂਜੀ, ਤੇ ਉਹ ਉਸ ਹਿਸਾਬ ਨਾਲ ਉਸ ਸਮੇਂ ਦੇ ਜਿਹੜੇ ਲੋਕ ਜੀਵ ਆਪਣਾ ਮਨੁੱਖਾ ਜਨਮ ਦੇ ਵਿੱਚ ਆਉਂਦੇ ਸਨ, ਉਸ ਹਿਸਾਬ ਨਾਲ ਤਰਦੇ ਸਨ, ਉਸ ਹਿਸਾਬ ਨਾਲ ਆਪਣਾ ਸੰਸਾਰ ਦੀ ਜਿਹੜੀ ਧਾਰਮਿਕ ਕਿਰਿਆਵਾਂ ਸਨ, ਮਰਿਆਦਾ ਸੀ, ਉਹ ਕਰਦੇ ਸੀ। ਤੇ ਕਲਯੁਗ ਦੇ ਵਿੱਚ ਵੱਖਰੀ ਮਰਿਆਦਾ ਵਾ। ਕਲਯੁਗ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਲਯੁਗ ਦੇ ਅਵਤਾਰ ਹਨ ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਬਾਣੀ ਲਿਖੀ। ਫਿਰ 6 ਗੁਰੂ ਸਾਹਿਬਾਨਾਂ ਦੀ, 35 ਮਹਾਂਪੁਰਖਾਂ ਦੀ ਬਾਣੀ, 15 ਭਗਤਾਂ ਦੀ ਬਾਣੀ, ਇਸ ਸਤਿਗੁਰਾਂ ਦੇ ਭੱਟਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਨੂੰ ਬਖਸ਼ਿਸ਼ ਕੀਤੇ ਹਨ। ਤੇ ਗੁਰਬਾਣੀ ਪੜ੍ਹ ਕੇ ਤਰਨਾ ਵਾ, ਤੇ ਗੁਰਬਾਣੀ ਜਿਹੜਾ ਪੜ੍ਹੂਗਾ ਉਹੋ ਹੀ ਤਰੂਗਾ, ਜਿਹੜਾ ਗੁਰਬਾਣੀ ਤੋਂ ਦੂਰ ਹੋਊਗਾ ਉਹ ਫਿਰ 84 ਲੱਖ ਦੇ ਗੇੜੇ 'ਚ ਹੀ ਜਾਊਗਾ। ਉਸ ਨੂੰ ਫਿਰ ਸਤਿਗੁਰੂ ਜੀ ਨੇ ਤੇ ਕਿਹਾ, ਜਬ ਲਗ ਖਾਲਸਾ ਰਹੇ ਨਿਆਰਾ ਤਬ ਲਗ ਤੇਜ ਦਿਓ ਮੈਂ ਸਾਰਾ, ਜਾਬੇ ਗਏ ਵਿਪਰਨ ਕੀ ਰੀਤ ਮੈਂ ਨਾ ਕਰੂੰ ਇਨਕੀ ਪ੍ਰਤੀਤ।
ਤੇ ਸਤਿਗੁਰੂ ਨੇ ਇਸ ਤਰ੍ਹਾਂ ਦੇ ਬਚਨ ਕੀਤੇ ਹਨ। ਤੇ ਅੱਜ ਤੇ ਲੋਕ ਕੀ ਕਰ ਰਹੇ ਆ, ਧਰਮ ਦਾ ਕੋਈ ਗਿਆਨ ਨਹੀਂ ਲੈਂਦਾ ਤੇ ਝੱਟ ਹੀ ਸੰਸਾਰ ਦੇ ਮਾੜੇ ਮੋਟੇ ਚੱਲਦੇ ਆ, ਸਰੀਰ ਨੂੰ ਦੁੱਖ ਤਕਲੀਫਾਂ ਤੇ ਆ ਹੀ ਜਾਂਦੀਆਂ। ਕਲਯੁੱਗ ਦਾ ਸਮਾਂ ਹੈ, ਕਈ ਮਹਿੰਗਾਈ ਦਾ ਸਮਾਂ ਚੱਲ ਰਿਹਾ ਹੈ, ਕਈ ਵਾਰੀ ਘਰਾਂ 'ਚ ਤੰਗੀ ਖੁਸ਼ੀ ਆ ਜਾਂਦੀ ਤੇ ਝੱਟ ਹੀ ਲੋਕ ਧਰਮ ਤਬਦੀਲ ਕਰਕੇ ਕੋਈ ਮਾਤਾ ਦੇ ਜਾਣ ਲੱਗ, ਕੋਈ ਕਿਤੇ ਲੱਖਾਂ ਦੇ ਧਰਮ, ਕੋਈ ਗਿਰਜਿਆਂ ਦੇ ਵਿੱਚ, ਇਸ ਤਰ੍ਹਾਂ ਦੇ ਵੱਖ-ਵੱਖ ਥਾਵਾਂ ਦੇ ਵਿੱਚ ਜਾ ਕੇ ਜਿਹੜਾ ਸਿੱਖ ਦੇ ਘਰ ਪੈਦਾ ਹੋਣਾ ਸਭ ਤੋਂ ਵੱਡੇ ਭਾਗ ਆ, ਕਿਉਂਕਿ ਗੁਰੂ ਨਾਨਕ ਮਹਾਰਾਜ ਨੇ ਬਚਾਉਣਾ ਤੇ ਜਿਹੜਾ ਸਿੱਖ ਦੇ ਘਰ ਪੈਦਾ ਹੋ ਗਿਆ ਉਹ ਤੇ ਮੁਕਤ ਆ। ਤੇ ਗੁਰੂ ਸਾਹਿਬ ਜੀ ਨੇ ਮੁਕਤਸਰ ਦੀ ਧਰਤੀ ਤੇ ਸਾਰਿਆਂ ਨੂੰ ਮੁਕਤ ਕਰਨਾ ਜਿਹੜੇ ਭਾਈ ਮਹਾਂ ਸਿੰਘ ਵਾਲੀ ਸ਼ਰਧਾ ਲੈ ਕੇ ਆਉਣਗੇ। ਇਸ ਕਰਕੇ ਸਾਰੇ nihang singh ਦਲਾਂ ਪੰਥਾਂ ਵੱਲੋਂ ਵੀ ਪੁਰਾਤਨ ਮਰਿਆਦਾ ਦੇ ਅਨੁਸਾਰ ਹੁਣ ਤੋਂ ਹੀ ਨਹੀਂ, ਜਿਉਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਸਾਰਾ ਕਾਰਜ ਕਰਕੇ ਜੋਤੀ ਜੋਤ ਸਮਾ ਗਏ, ਉਸ ਤੋਂ ਬਾਅਦ ਮਿਸਲਾਂ ਨੇ ਇਹ ਜਿਹੜੇ ਜੋੜ ਮੇਲੇ ਸ਼ੁਰੂ ਕੀਤੇ ਸਨ। ਇਹ ਜਿਹੜਾ ਮੁਕਤਸਰ ਦਾ ਜੰਗ ਆ, ਭਾਵੇਂ ਗਰਮੀਆਂ ਦੇ ਵਿੱਚ ਹੋਇਆ, ਮਈ ਦੇ ਮਹੀਨੇ ਦੇ ਵਿੱਚ ਹੋਇਆ, ਪਰ ਇਹਨਾਂ ਨੂੰ ਜਿਹੜਾ ਜਿਸ ਤਰ੍ਹਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਜਦੋਂ ਗਵਾਲੀਅਰ ਦਾ ਕਿਲ੍ਹਾ ਛੱਡ ਕੇ ਆਏ ਨਾ, ਉਹ ਵਿਸਾਖ ਦੇ ਮਹੀਨੇ 'ਚ ਆਏ ਸੀ, ਪਰ ਦੀਵਾਲੀ ਦੇ ਤਾਂ ਉੱਥੇ ਬੰਦੀ ਛੋੜ ਦਿਵਸ ਮਨਾਇਆ ਜਾਂਦਾ ਹੈ। ਇਹ ਜਿਹੜੇ ਤਿਉਹਾਰ ਜੋੜੇ ਸਨ, ਉਦੋਂ ਹਿੰਦੂ ਪਰੰਪਰਾਵਾਂ ਦਾ ਬੜਾ ਜ਼ੋਰ ਸੀ ਤੇ ਲੋਕੀ ਜੁੜੇ ਹੋਏ ਸਨ। ਜਿਸ ਤਰ੍ਹਾਂ ਮਾਘੀ ਦੇ ਇਸ਼ਨਾਨ ਨੂੰ ਜੁੜੇ ਸੀ, ਜਿਸ ਤਰ੍ਹਾਂ ਦੀਵਾਲੀ ਤੇ ਲੋਕ ਜਿਹੜੀ ਇਹ ਹਿੰਦੂ ਰੀਤੀ ਰਿਵਾਜਾਂ ਨੂੰ ਮਨਾਉਣ ਵਾਸਤੇ ਉਹ ਕੰਮ ਕਰਦੇ ਸੀ। ਵਿਸਾਖੀ ਤੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਬੌਲੀ ਸਾਹਿਬ ਦਾ ਕੜ ਤੋੜ ਕੇ ਵਿਸਾਖੀ ਦਾ ਲੋਕ ਇਸ਼ਨਾਨ ਕਰਨ ਜਾਂਦੇ ਹੁੰਦੇ ਸੀ ਹਰਿਦੁਆਰ, ਤੇ ਬੌਲੀ ਸਾਹਿਬ ਦਾ ਕੜ ਤੋੜ ਕੇ ਗੋਇੰਦਵਾਲ ਹੀ ਉਹਨਾਂ ਨੂੰ ਉੱਥੇ ਗੰਗਾ ਦੇ ਦਰਸ਼ਨ ਵੀ ਇੱਥੇ ਇਸ਼ਨਾਨ ਕਰੋ। ਫਿਰ ਵਿਸਾਖੀ ਮੁੜ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਖਾਲਸਾ ਸਾਜਿਆ। ਵਿਸਾਖੀ ਵਾਲੇ ਦਿਨ ਹੀ 1699 ਦੀ ਵਿਸਾਖੀ ਤੇ ਅਨੰਦਪੁਰ ਸਾਹਿਬ ਲੱਗਣੀ ਸ਼ੁਰੂ ਹੋਈ। ਫਿਰ 1704 ਦੇ ਵਿੱਚ ਪਹਿਲਾ ਆਪਣਾ ਹੋਲਾ ਮਹੱਲਾ ਸਤਿਗੁਰੂ ਜੀ ਨੇ ਆਪਣਾ ਲਾਇਆ ਅਨੰਦਪੁਰ ਸਾਹਿਬ, ਤੇ ਵਿਸਾਖੀ ਮੁੜ ਕੇ ਬਾਅਦ ਵਿੱਚ ਸਤਿਗੁਰੂ ਜੀ ਦਮਦਮਾ ਸਾਹਿਬ ਆ ਗਏ ਤੇ ਸਤਿਗੁਰੂ ਜੀ ਨੇ ਦਮਦਮਾ ਸਾਹਿਬ ਆਪਣਾ ਕਮਰ ਕੱਸਾ ਖੋਲਿਆ ਸੀ ਜੰਗਾਂ ਯੁੱਧਾਂ ਦਾ, ਤੇ ਉੱਥੇ ਦਮ ਲਿਆ ਸੀ ਤੇ ਵਿਸਾਖੀ ਆ ਗਈ ਸੀ ਤੇ ਵਿਸਾਖੀ ਸਤਿਗੁਰੂ ਜੀ ਨੇ ਦਮਦਮਾ ਸਾਹਿਬ ਮਨਾਈ ਸੀ। ਹੁਣ ਖਾਲਸਾ ਦਮਦਮਾ ਸਾਹਿਬ ਮਨਾਉਂਦਾ। ਇਹ 1931 ਦੇ ਵਿੱਚ ਜਿਹੜੇ ਖਾਲਸੇ ਪੰਥ ਦੇ ਚੋਣਵੇਂ ਵਿਦਵਾਨਾਂ ਨੇ ਬਹਿ ਕੇ ਗੁਰਮਤਾ ਕਰ ਲਿਆ ਸੀ ਵੀ ਜਿਹੜੇ ਆਪਾਂ ਜੋੜ ਮੇਲੇ ਮਨਾਉਣੇ ਹਨ, ਹੁਣ ਇਹ ਜਿਹੜਾ ਮਾਘੀ ਨੂੰ ਜੋੜਿਆ ਵਾ ਜੋੜ ਮੇਲਾ, ਇਹ ਹੈ ਤੇ ਭਾਵੇਂ ਮਈ ਦੇ ਮਹੀਨੇ ਜੰਗ ਆ, ਪਰ ਇਸ ਨੂੰ ਇੱਥੇ ਮਾਘੀ ਦੇ ਨਾਲ ਜੋੜਿਆ ਕਿ ਇੱਕ ਤੇ ਇਸ਼ਨਾਨ ਦਾ ਭਾਵ ਜਿਹੜਾ ਵਾ ਉਹ ਸੰਗਤਾਂ ਨੂੰ ਮਿਲੂਗਾ, ਤੇ ਆਪਣਾ ਸਿੱਖਾਂ ਨੂੰ ਯਾਦ ਕਰਨਗੇ ਤੇ ਜਿਹੜਾ ਹਿੰਦੂ ਰੀਤੀ ਰਿਵਾਜਾਂ 'ਚ ਬਚਣਗੇ। ਇਸੇ ਤਰ੍ਹਾਂ ਜਿਹੜਾ ਦੀਵਾਲੀ ਦਾ ਬੰਦੀ ਦਾ ਆ, ਉਹ ਦੀਵਾਲੀ ਜੋੜ ਕੇ ਗੁਰੂ ਸਾਹਿਬ ਜੀ ਨੂੰ ਯਾਦ ਕਰਨ ਦਾ ਜਿਹੜਾ ਵਾ ਉਹ ਸਿੱਖਾਂ ਨੂੰ ਉਪਦੇਸ਼ ਦੇ ਦਿੱਤਾ ਗਿਆ ਵੀ ਜਿਹੜੀ ਹਿੰਦੂ ਰੀਤੀ ਰਿਵਾਜਾਂ ਤੋਂ ਬਚੇ ਰਹਿਣਗੇ। ਇਸੇ ਤਰ੍ਹਾਂ ਹੋਰ ਵੀ ਕਈ ਤਿਉਹਾਰ, ਵਿਸਾਖੀ ਦਾ ਤਿਉਹਾਰ ਆ ਜਾਂਦਾ ਵਾ, ਹੋਲਾ ਮਹੱਲਾ ਆ ਜਾਂਦਾ ਵਾ, ਹੋਲੇ ਤੇ ਹੋਲਕਾਂ ਨੂੰ ਲੋਕ ਕਰਦੇ ਸੀ। ਏਦਾਂ ਹੋਰ ਕਈ ਤਰ੍ਹਾਂ ਦੀਆਂ ਰੀਤੀ ਰਿਵਾਜਾਂ ਹਿੰਦੂ ਧਰਮ ਦੀਆਂ ਕਰਦੇ ਸੀ ਤੇ ਉਹ ਗੁਰੂ ਸਾਹਿਬ ਜੀ ਨੇ ਸਿੱਖਾਂ ਨੂੰ ਆਪਣਾ ਸ਼ਸਤਰ ਵਿੱਦਿਆ ਦੇ ਜੌਹਰ ਵਿਖਾਉਣ ਵਾਸਤੇ ਘੋੜਸਵਾਰੀ, ਨੇਜੇਬਾਜ਼ੀ ਤੇ ਵੱਧ ਤੋਂ ਵੱਧ ਗੁਰਬਾਣੀ ਪੜ੍ਹ ਕੇ ਜਿਹੜਾ ਹੋਲੇ ਮਹੱਲੇ ਤੇ ਵੱਧ ਤੋਂ ਵੱਧ ਗੁਰਬਾਣੀ ਕੰਠ ਕਰਕੇ ਆਵੇਗਾ, ਮੈਨੂੰ ਸੁਣਾਵੇਗਾ ਤੇ ਉਸ ਨੂੰ ਇਨਾਮ ਦਿੱਤੇ ਜਾਣਗੇ। ਵੱਧ ਤੋਂ ਵੱਧ ਸ਼ਸਤਰ ਵਿੱਦਿਆ ਸਿੱਖ ਕੇ ਆਊਗਾ, ਉਹ ਆਪਣਾ ਇੱਥੇ ਜੌਹਰ ਵਿਖਾਵੇਗਾ ਤਾਂ ਉਹਨੂੰ ਇਨਾਮ ਦਿੱਤੇ ਜਾਣਗੇ, ਉਸ ਨੂੰ ਪਹਿਲਾ, ਦੂਜਾ, ਤੀਜਾ ਦਰਜਾ ਦਿੱਤਾ ਜਾਊਗਾ। ਵੱਧ ਤੋਂ ਵੱਧ ਇਸ ਜਿਹੜਾ ਘੋੜਸਵਾਰੀ ਦਾ ਅਭਿਆਸ ਕਰਕੇ ਆਊਗਾ, ਉਸ ਨੂੰ ਫਿਰ ਉਹ ਇਨਾਮ ਦਿੱਤੇ ਜਾਣਗੇ। ਤੇ ਜਿਸ ਤਰ੍ਹਾਂ ਅੱਜ ਵੀ ਤੁਸੀਂ ਵੇਖਦੇ ਜੇ ਮਾਰਚ ਦੇ ਮਹੀਨੇ 'ਚ ਹੋਲਾ ਮਹੱਲਾ ਆਉਂਦਾ ਤੇ ਮਾਰਚ ਦੇ ਮਹੀਨੇ 'ਚ ਜਿੰਨੇ ਵਰਲਡ ਦੇ ਸਕੂਲ ਆ ਸਾਰਿਆਂ ਦੇ ਪੇਪਰ ਰਿਜ਼ਲਟ ਆਉਂਦਾ ਮਾਰਚ ਦੇ ਮਹੀਨੇ 'ਚ। ਤੇ ਜਿਹੜਾ ਖਾਲਸੇ ਦੀ ਸਾਰੀ ਸਾਲ ਦੀ ਕਮਾਈ ਦਾ ਰਿਜ਼ਲਟ ਉਹ ਵੀ ਅਨੰਦਪੁਰ ਸਾਹਿਬ ਹੋਲੇ। ਅੱਜ ਵੀ ਤੁਸੀਂ ਵੇਖਦੇ ਜੇ ਮਾਰਚ ਦੇ ਮਹੀਨੇ 'ਚ ਹੋਲਾ ਮਹੱਲਾ ਆਉਂਦਾ ਤੇ ਮਾਰਚ ਦੇ ਮਹੀਨੇ 'ਚ ਜਿੰਨੇ ਵਰਲਡ ਦੇ ਸਕੂਲ ਆ ਸਾਰਿਆਂ ਦੇ ਪੇਪਰ ਹੁੰਦੇ ਤੇ ਫਿਰ ਰਿਜ਼ਲਟ ਆਉਂਦਾ ਮਾਰਚ ਦੇ ਮਹੀਨੇ 'ਚ। ਤੇ ਜਿਹੜਾ ਖਾਲਸੇ ਦੀ ਸਾਰੀ ਸਾਲ ਦੀ ਕਮਾਈ ਦਾ ਰਿਜ਼ਲਟ ਉਹ ਵੀ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ ਨਿਕਲਦਾ। ਇਹ ਕਰਕੇ ਵੱਧ ਤੋਂ ਵੱਧ ਆਪਾਂ ਗੁਰਬਾਣੀ ਕੰਠ ਕਰੀਏ, ਉਹ ਗੁਰੂ ਨੂੰ ਜਾ ਕੇ ਸੁਣਾਇਆ ਕਰੀਏ ਹੋਲੇ ਮਹੱਲੇ ਤੇ। ਵੱਧ ਤੋਂ ਵੱਧ ਜੇ ਕੋਈ ਸ਼ਸਤਰ ਵਿੱਦਿਆ ਦਾ ਅਭਿਆਸ ਕਰ ਸਕਦਾ, ਵੱਧ ਤੋਂ ਵੱਧ ਸ਼ਸਤਰ ਵਿੱਦਿਆ ਦਾ ਅਭਿਆਸ ਕਰ ਸਕਦਾ, ਘੋੜਸਵਾਰੀ ਦਾ ਅਭਿਆਸ ਕਰਦਾ ਕਰੇ ਤੇ ਗੁਰੂ ਦੀਆਂ ਖੁਸ਼ੀਆਂ ਲਵੇ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਬਾਬਾ ਜੀ ਸਾਡੇ ਨਾਲ ਮੌਜੂਦ ਸੀਗੇ।
ਸਤਿ ਸ੍ਰੀ ਅਕਾਲ।
ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ। ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਦੇ ਚਰਨਾਂ ਕਮਲਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਧੰਨ ਧੰਨ ਬਾਬਾ ਮਹਿੰਦਰ ਸਿੰਘ ਸੋਢੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਬੋਲੇ ਅਕਾਲ।
ਤੇਗ ਤੇਗ ਫਤਿਹ।
ਹਰ ਮੈਦਾਨ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਜੀ ਫਤਿਹ।
ਸਾਡੇ ਨਾਲ ਤਰਨਾ ਦਲ ਤੋਂ ਮੁਖੀ ਬਾਬਾ ਮੇਜਰ ਸਿੰਘ ਜੀ ਮੌਜੂਦ ਸੀਗੇ, ਗੱਲਬਾਤ ਕੀਤੀ ਇਹਨਾਂ ਨਾਲ। ਸੋ ਮਾਘੀ ਮੇਲੇ ਨਾਲ ਸੰਬੰਧਿਤ ਇੱਥੇ nihang singh ਆ ਜਿਹੜੇ ਆ ਉਹ ਹੁੰਮ ਹੁਮਾ ਕੇ ਪਹੁੰਚ ਰਹੇ ਨੇ, ਲੰਗਰ ਚੱਲ ਰਹੇ ਨੇ ਇੱਥੇ ਤੇ ਉਸ ਸਮੇਂ ਨੂੰ ਜਿਹੜਾ ਹੈ ਉਹ ਯਾਦ ਕੀਤਾ ਜਾ ਰਿਹਾ। ਕੈਮਰਾਮੈਨ ਪਤਨ ਦੇ ਨਾਲ ਅਮਨਦੀਪ ਸਿੰਘ ਗੜੀ, pro Punjab TV, Sri Muktsar Sahib.